ਗ੍ਰਿਫਤਾਰੀ ਹੋ ਗਈ, ਕਹਿੰਦੇ ਧੱਕਾ ਹੋ ਰਿਹਾ, ਤੁਸੀਂ ਵੀ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹੇ ਹੋ।
ਯਾਰ, ਧੱਕਾ ਤਾਂ ਇਹਨਾਂ ਨਾਲ ਅਸੀਂ, ਤੁਸੀਂ ਜਿਹੜਾ ਧੱਕੇ ਵਾਲੀ ਗੱਲ ਕਰਦੇ ਹੋ, ਇੱਧਰ ਸਾਡੇ ਅੱਖਾਂ ਦੇ ਵਿੱਚ ਅੱਖ ਪਾ ਕੇ ਮਾੜੀ ਜਿਹੀ ਗੱਲ ਕਰੋ। ਜਿਹੜੇ ਗੱਲਾਂ ਉੱਥੇ ਜਾ ਕੇ ਉੱਥੇ ਡਰਾਮੇ ਕਰੀ ਜਾਂਦੇ ਨੇ ਤੁਹਾਡੇ ਤਾਂ, ਮੈਂ ਕਹਿਣਾ ਕੇਜਰੀਵਾਲ ਨਾਲ ਇਹ ਸਮਾਰ ਕੇ ਮੈਂ ਜਿਵੇਂ ਮੈਨੂੰ ਕੁੱਟ ਪਈ ਆ, ਮੇਰੇ ਤੇ ਕੁੱਟ ਪਈ ਆ, ਕੇਜਰੀਵਾਲ ਤਾਂ ਇਹ ਵੀ ਐਂ ਕੁੱਟ ਪੈਣੀ ਚਾਹੀਦਾ, ਫੇਰ ਪਤਾ ਲੱਗੇ ਭਾਜਪਾ ਕੁੱਟੇ। ਹਰਜੋਤ ਬੈਂਸ ਉਹਦਾ ਡਰਾਮੇ ਕਰਦਾ, ਉਹ ਦੇਖੋ ਜੀ ਮੈਨੂੰ ਚੱਕ ਲਿਆ, ਮੈਨੂੰ ਚੱਕ ਲਿਆ। ਉਹ ਹਰਜੋਤ, ਮੈਂ ਕਹਿਣਾ ਵੀ ਤੂੰ ਇਹ ਡਰਾਮਾ ਕਿਤੇ ਲੋਕਾਂ ਲਈ ਕੀਤਾ, ਕੋਈ ਕਿਸਾਨਾਂ ਲਈ ਕੀਤਾ, ਕੋਈ ਮਜ਼ਦੂਰਾਂ ਲਈ ਕੀਤਾ ਵੀ ਬੰਦੇ ਹਿਸਾਬ ਲਾ ਲਾ ਵੀ ਮਾਂ ਦੇ ਪੁੱਤ ਨਾਲ ਚਾਰ ਬੰਦੇ ਵੀ ਨਹੀਂ ਸੀ ਹੈਗੇ। ਹਰਸਿਮਰਤ ਕੌਰ ਬਾਦਲ ਬਾਕੀ ਮਾਨਸਾ ਦੇ ਵਿੱਚ ਉਹਨਾਂ ਨੂੰ ਲੋਕਾਂ ਨੇ ਸਵਾਲ ਕਰਿਆ ਵੀ ਤੁਸੀਂ ਭਾਈ ਜਿਹੜਾ ਅੰਮ੍ਰਿਤਪਾਲ ਆ, ਜਿਹੜਾ ਸਾਡੇ ਨੌਜਵਾਨਾਂ ਤੇ NSA ਲੱਗਾ, ਤੁਸੀਂ ਪੂਰਾ ਡਟ ਕੇ ਸਾਥ ਦਿੱਤਾ, ਤੁਸੀਂ ਅੰਮ੍ਰਿਤਪਾਲ ਦਾ ਵਿਰੋਧ ਕੀਤਾ, ਹਨਾ? ਇੱਕ ਪਾਸੇ ਤੁਸੀਂ ਕਹਿੰਦੇ ਪੰਥਕ ਹੋ, ਪਹਿਲਾਂ ਤੁਸੀਂ ਉਹ ਬੰਦੇ ਦਾ ਵਿਰੋਧ ਕਰੀ ਗਏ, ਅੱਜ ਵੋਟਾਂ ਲੈਣ ਦੇ ਮਾਰੇ ਕਹਿੰਦੇ ਉਹ ਸਾਡਾ ਨੌਜਵਾਨ ਡਿਬਰੂਗੜ੍ਹ ਦੇ ਜੇਲ੍ਹਾਂ 'ਚ ਬੈਠਾ। ਜਾਂ ਤੁਸੀਂ ਉਸੇ ਸਟੈਂਡ ਤੇ ਕਾਮਯਾਬ ਰਹੋ, ਕਹੋ ਲੋਕਾਂ ਨੂੰ ਵੀ ਭਾਈ ਤੁਸੀਂ ਵਿਚਾਰਧਾਰਾ ਨਾਲ ਸਹਿਮਤ ਨਹੀਂ ਹੈਗੇ। ਹੁਣ ਫਿਰ ਤੁਸੀਂ ਵੋਟਾਂ ਲਈ ਡਰਾਮੇ ਕਰ ਰਹੇ ਹੋ। ਲੱਖ ਦਾ ਇਕੱਠ ਹੋ ਗਿਆ, 2 ਲੱਖ ਦਾ ਇਕੱਠ ਸੀ, 2-2.5 ਲੱਖ ਦਾ ਇਕੱਠ। ਜਿਹੜੇ ਆਪਦੇ ਆਪ ਨੂੰ ਲੀਡਰ ਕਹਾਉਂਦੇ ਨੇ, ਇਹ ਜਿਹੜੀਆਂ ਤੁਸੀਂ ਰਾਜਨੀਤੀ ਕਰਦੇ ਹੋ, ਸਾਡੇ ਲਈ ਬੜੀ ਸੌਖੀ ਆ ਯਾਰ, ਸਾਡੇ ਇਕੱਲੇ।
ਲੋਕ ਤਾਂ ਬਦਲਾਅ ਤੇ ਵੋਟਾਂ ਪਾਉਂਦੇ ਆ, ਪਿੱਛੇ ਪਾਈਆਂ, ਹੁਣ ਵੀ ਪਾਈਆਂ। ਲੀਡਰ ਮਗਰੋਂ ਆ ਕੇ ਬਦਲ ਜਾਂਦੇ ਆ, ਲੋਕਾਂ ਦਾ ਕਸੂਰ ਕੀ ਮੰਨਦੇ ਹੋ ਫਿਰ?
ਤੁਸੀਂ ਇਹ ਦੇਖੋ, ਦੁਨੀਆ ਦੇ ਵਿੱਚ ਤੁਸੀਂ ਲੀਡਰ ਦੀ ਗੱਲ ਕਰਦੇ ਹੋ, ਲੀਡਰ ਆ ਕੇ ਬਦਲ ਜਾਂਦੇ ਨੇਗੇ। ਹੁਣ ਤੁਹਾਡਾ ਇਹ ਵੀ ਉਦਾਹਰਨ ਹੋਣੀ ਵੀ ਲੱਖਾ ਹੀ ਬਦਲ ਜੂਗਾ। ਲੱਖਾ ਤੁਹਾਡੇ ਇਹੀ ਸਾਰੇ ਲੋਕਾਂ ਦਾ ਇਹੀ ਕਹਿਣਾ ਵੀ ਲੱਖਾ ਹੀ ਬਦਲ ਜੂ। ਕੋਈ ਗੱਲ ਨਹੀਂ, ਜੇ ਲੱਖਾ ਬਦਲੂ, ਲੱਖੇ ਨੂੰ 5 ਸਾਲ ਦਾ ਮੌਕਾ ਦਿਓ, ਇਸ ਤੋਂ ਬਾਅਦ ਅਗਲਾ ਮੌਕਾ ਬਿਲਕੁਲ ਨਾ ਉਹਨੂੰ ਦਿਓ।
Lakha Sidhana ਇਕੱਲਾ ਹੀ ਮੈਦਾਨ ਦੇ ਵਿੱਚ ਡਟੇ ਹੋਏ ਨੇ। ਉੱਥੇ ਹੁਣ Bhana sidhu ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਡਾ ਕੇ ਖੜੇ ਨੇ। Bhana sidhu ਜੀ, ਸਵਾਗਤ ਹੈ ਸਭ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਬਈ, ਅਸੀਂ ਅੱਜ ਨਹੀਂ ਮੈਂ ਕੋਈ ਇਹਦੇ ਨਾਲ ਡਟੇ ਹੋਏ ਸੀ, ਇਹ ਸਾਡਾ ਵੱਡਾ ਭਰਾ ਹੈ, ਅਸੀਂ ਤੇ ਛੋਟੇ ਭਰਾ ਹੈ। ਆਪਾਂ ਤਾਂ ਸ਼ੁਰੂ ਤੋਂ ਹੀ ਆਪਾਂ ਡਟੇ ਹੋਏ, ਸਾਡਾ ਇੱਕ ਸਾਰਾ ਇੱਕ ਗਰੁੱਪ ਬਣਿਆ ਹੋਇਆ, ਕਿਉਂਕਿ ਸਾਡੀ ਸੋਚ ਕੀ ਆ? ਸਾਡੀ ਸੋਚ ਇਹ ਆ ਕਿ ਅਸੀਂ ਕਿਸੇ ਦਿੱਲੀ ਦੀ ਨੈਸ਼ਨਲ ਪਾਰਟੀ ਦਾ ਗਲ ਦੇ ਵਿੱਚ ਕੋਈ ਉਹਨਾਂ ਦਾ ਪੱਟਾ ਪਵਾ ਕੇ ਅਸੀਂ ਉਹਨਾਂ ਦੀ ਗੱਲ ਨਹੀਂ ਕਰਨੀ। ਅਸੀਂ ਆਪਣੇ ਤੌਰ ਤੇ ਆਪਣੇ ਪੰਜਾਬ ਦੀ ਗੱਲ ਕਰਨੀ ਹੈ। ਲੱਖਾ ਬਾਈ ਇਲੈਕਸ਼ਨ ਕਿਸੇ ਮਰਜ਼ੀ ਪਾਰਟੀ ਵੱਲੋਂ ਲੜ ਸਕਦਾ, ਅਸੀਂ ਕਿਸੇ ਮਰਜ਼ੀ ਪਾਰਟੀ ਵੱਲੋਂ ਇਲੈਕਸ਼ਨ ਲੜ ਸਕਦੇ ਹਾਂ, ਪਰ ਅਸੀਂ ਉਹ ਦਿੱਲੀ ਦੀ ਰਾਜਨੀਤੀ ਨਹੀਂ ਪਸੰਦ ਕਰਦੇ। ਅਸੀਂ ਚਾਹੁੰਦੇ ਹਾਂ, ਅਸੀਂ ਇਕੱਲੀ ਵੋਟਾਂ ਦੀ ਲੜਾਈ ਨਹੀਂ ਲੜ ਰਹੇ। ਜਿੱਥੇ ਗੱਲ ਪੰਜਾਬ ਦੀ ਹੈ, ਤੁਸੀਂ ਸਭ ਤੋਂ ਮੂਹਰੇ ਸਾਨੂੰ ਹੀ ਦੇਖਦੇ ਹੋ। ਅਸੀਂ ਜਿੱਥੇ ਗੱਲ ਜਿੰਨੇ ਕੁ ਅਸੀਂ ਜੋਗਰੇ ਹਾਂ, ਹੋਰ ਵੀ ਲੋਕ ਬਹੁਤ ਯੋਗਦਾਨ ਪਾਉਂਦੇ ਨੇ, ਉਹਨਾਂ ਦਾ ਵੀ ਧੰਨਵਾਦ, ਪਰ ਅਸੀਂ ਕਿਤੇ ਪਿੱਛੇ ਨਹੀਂ ਹਟਦੇ ਜਦੋਂ ਗੱਲ ਪੰਜਾਬ ਦੀ ਹੈ, ਚਾਹੇ ਕਿਸਾਨੀ ਦੀ ਗੱਲ ਹੈ, ਚਾਹੇ ਮਜ਼ਦੂਰੀ ਦੀ ਗੱਲ ਹੈ, ਚਾਹੇ ਸਾਡੇ ਪਾਣੀਆਂ ਦੀ ਗੱਲ ਹੈ, ਚਾਹੇ ਸਾਡੇ ਇਤਿਹਾਸ ਦੀ ਗੱਲ ਹੈ, ਚਾਹੇ ਸਾਡੀ ਬੋਲੀ ਦੀ ਗੱਲ ਹੈ। ਅਸੀਂ ਉੱਥੇ ਮੂਹਰੇ ਡਟ ਕੇ ਖੜਦੇ ਹਾਂ। ਨਹੀਂ ਲੋਕ ਕੋਈ ਵੋਟਾਂ ਪਾਉਂਦੇ, ਕੋਈ ਗੱਲ ਨਹੀਂ, ਸਮੇਂ ਅਨੁਸਾਰ ਸਮਝ ਜਾਣਗੇ। ਪਰ ਅਸੀਂ ਉਹ ਜਿਹੜੇ ਰਾਜਨੀਤਿਕ ਲੀਡਰ ਲੋਕ ਨੇ, ਉਹਨਾਂ ਦੇ ਨਾਲੋਂ ਅਸੀਂ ਉਹਨਾਂ ਦੇ ਉਹ ਵੋਟਾਂ ਦੇ ਵਿੱਚ ਹੀ 2-4 ਮਹੀਨੇ ਬਾਹਰ ਨਿਕਲ ਕੇ ਆਉਂਦੇ ਨੇ। ਅਸੀਂ 5 ਸਾਲ ਅਸੀਂ ਹਰ ਟਾਈਮ ਲੋਕਾਂ ਲਈ ਹਾਜ਼ਰ ਰਹਿਣੇ ਆ। ਹੁਣ ਤੁਸੀਂ ਇੱਕ ਚੀਜ਼ ਦੇਖੋ ਬਾਈ, ਫਰਜ਼ ਕਰੋ ਲੱਖਾ ਇਸ ਟਾਈਮ ਚੋਣ ਲੜ ਰਿਹਾ, ਲੱਖਾ ਇਸ ਟਾਈਮ ਚੋਣ ਲੜ ਰਿਹਾ, ਇਸ ਟਾਈਮ ਲੱਖੇ ਦਾ ਜਿਹੜਾ ਸੰਘਰਸ਼ ਆ, ਉਹ ਸਾਲਾਂ ਦਾ ਸੰਘਰਸ਼ ਆ। ਇਸ ਤੋਂ ਪਹਿਲਾਂ ਤੁਸੀਂ ਦੇਖੋ ਜਿਹੜੇ ਲੀਡਰ ਬਣੇ ਹੋਏ ਨੇਗੇ, ਲੀਡਰ ਕਿਵੇਂ ਬਣਦੇ ਨੇ? ਦੋ ਤਰ੍ਹਾਂ ਦੇ ਲੀਡਰ ਹੁੰਦੇ ਨੇ, ਇੱਕ ਤਾਂ ਲੋਕ ਲੀਡਰ ਤੇ ਇੱਕ ਰਾਜਨੀਤਿਕ ਲੀਡਰ ਲੋਕ। ਜਿਹੜੇ ਰਾਜਨੀਤਿਕ ਲੀਡਰ ਲੋਕ ਨੇ, ਖਾਸ ਕਰਕੇ ਜਿਹੜੀ ਸਾਡੇ ਪੰਜਾਬ ਦੀ ਰਾਜਨੀਤੀ, ਆਪਾਂ ਲੋਕਾਂ ਦੀ ਰਾਜਨੀਤੀ ਦੇਖੀਏ, ਤੇ ਉਹ ਜਿਹੜੇ ਜਿਵੇਂ ਕਿ ਵੱਡੇ ਲੀਡਰਾਂ ਦੇ ਤਲਵੇ ਚੱਟ ਕੇ ਬਣਦੇ ਨੇਗੇ। ਹੁਣ ਜਿਵੇਂ ਫਰਜ਼ ਕਰੋ ਪੰਜਾਬ ਵਾਲੇ ਨੇਗੇ, ਜਿਨ੍ਹਾਂ ਨੂੰ ਕਿਸੇ ਨੂੰ ਕੋਈ ਮੁੱਦੇ ਬਾਰੇ ਕੱਖ ਨਹੀਂ ਪਤਾ, ਉਹ ਕੀ ਕਰਦੇ ਨੇ ਕਿ ਹੁਣ ਇਸ ਤਰ੍ਹਾਂ ਦੇ ਜਿਹੜੇ ਕਿ ਹੁਣ ਆਪਣਾ ਫਰਜ਼ ਕਰੋ ਐਗਜ਼ਾਮਪਲ ਇੱਕ ਕੈਬਨਿਟ ਮੰਤਰੀ ਅਨਮੋਲ ਗਗਨਮਾਨ ਹੈ, ਉਹਨੂੰ ਕਿਸੇ ਵਿਚਾਰੇ ਨੂੰ ਮੁੱਦੇ ਬਾਰੇ ਨਹੀਂ ਸੀ ਪਤਾ। ਉਹ ਉਹਨਾਂ ਦੇ ਭਾਈ ਉਹਨਾਂ ਦੇ ਕਰਕੇ, ਉਹਨਾਂ ਦਾ ਝਾੜੂ ਪੋਚਾ ਕਰਕੇ ਉਹ ਕੈਬਨਿਟ ਮੰਤਰੀ ਬਣ ਗਈ, ਉਹ ਐਮਐਲਏ ਬਣ ਗਈ। ਉਹਨੂੰ ਇੱਕ ਵੀ ਕੋਈ ਮੁੱਦੇ ਬਾਰੇ ਨਹੀਂ ਪਤਾ। ਜਿਹੜੀ 5 ਮਿੰਟਾਂ 'ਚ ਵਿਚਾਰੀ ਗੱਲਾਂ ਕਰਦੀ ਸੀ ਐਮਐਸਪੀ ਦੇ ਦੂੰ, ਕੋਈ ਉਹਨੂੰ ਪੰਜਾਬ ਦੇ ਮੁੱਦੇ ਬਾਰੇ ਕੋਈ ਮੁੱਦਾ ਉਠਾਇਆ? ਉਹਨੂੰ ਵਿਚਾਰੇ ਨੂੰ ਕੀ ਪਤਾ ਵੀ ਕੀ ਪੰਜਾਬ ਦੇ ਮੁੱਦੇ ਨੇ। ਇਹੋ ਜਿਹੇ ਬਣਦੇ ਨੇ ਰਾਜਨੀਤਿਕ ਲੀਡਰ ਲੋਕ, ਇਹ ਕੁਰਸੀਆਂ ਹੰਢਾਉਂਦੇ ਨੇਗੇ। ਇੱਕ ਹੁੰਦੇ ਨੇ ਲੋਕ ਲੀਡਰ, ਲੋਕਾਂ ਦੀ ਗੱਲ ਕਰਕੇ ਜੇਲ੍ਹਾਂ ਕੱਟਦੇ ਨੇ, ਥਾਣੇ ਕੱਟਦੇ ਨੇ, ਥਾਣਿਆਂ ਦੇ ਵਿੱਚੋਂ ਤਸ਼ੱਦਦ ਸਹਿੰਦੇ ਨੇਗੇ ਲੋਕਾਂ ਦੇ, ਉਹ ਲੋਕਾਂ ਲਈ ਲੜਦੇ ਨੇ, ਉਹ ਲੋਕ ਲੀਡਰ ਹੁੰਦੇ ਨੇ। ਪਰ ਸਮੱਸਿਆ ਕਿਤੇ ਨਾ ਕਿਤੇ ਇਹ ਚੀਜ਼ ਦੀ ਪੈਦਾ ਹੁੰਦੀ ਹੈ, ਜਿਹੜੇ ਸਾਡੇ ਲੋਕ ਨੇਗੇ ਜੇ ਸਮਝਣ ਲੱਗ ਜਾਣ ਵੀ ਯਾਰ ਇਹ ਲੋਕਾਂ ਨੇ ਸਾਡੇ ਪੰਜਾਬ ਦੇ ਮੁੱਦੇ ਉਠਾਉਂਦਾ, ਇਹ ਸਾਡੇ ਪੰਜਾਬ ਲਈ ਲੜਦਾ, ਇਹਦਾ ਅਸੀਂ ਸਾਥ ਦਈਏ। ਅਸੀਂ ਕੀ ਕਰਦੇ? ਅਸੀਂ ਉਹਨਾਂ ਲੋਕਾਂ ਦੇ, ਉਹਨਾਂ ਦੇ ਰਾਜਨੀਤਿਕ ਦੀਆਂ ਗੱਲਾਂ ਦੇ ਵਿੱਚ ਆ ਕੇ ਅਸੀਂ ਉਹਨਾਂ ਨੂੰ ਜਾ ਕੇ ਉਹਨਾਂ ਦੇ ਕਿਤੇ ਨਾ ਕਿਤੇ ਜਾ ਕੇ ਪਲੜੇ ਦੇ ਵਿੱਚ ਬਹਿ ਜਾਂਦੇ ਹਾਂ। ਲੋਕ ਲੀਡਰ ਤਾਂ ਇੱਕ ਚੀਜ਼ ਤਾਂ ਹੁੰਦੀ ਹੈ, ਜਿਹੜਾ ਲੋਕ ਲੀਡਰ ਹੁੰਦਾ ਸਮੇਂ ਅਨੁਸਾਰ ਉਹਨੂੰ ਲੋਕ ਸਮਝਦੇ ਨਹੀਂ, ਬਾਅਦ ਜਦੋਂ ਮਰ ਮੁਰ ਜਾਂਦਾ, ਬਾਅਦ 'ਚ ਫਿਰ ਉਹਦੇ ਲਈ ਬਹੁਤ ਸਾਰੀ ਦੁਨੀਆ ਤੱਕ ਜਾ ਦਿੰਦਾ। ਪਰ ਜਿਹੜੇ ਰਾਜਨੀਤਿਕ ਲੀਡਰ ਲੋਕ ਹੁੰਦੇ ਨੇ, ਉਹਨਾਂ ਨੂੰ ਲੋਕ ਸਾਰੀ ਉਮਰ ਗਾਲਾਂ ਕੱਢਦੇ ਰਹਿੰਦੇ ਨੇ ਜਦੋਂ ਮਰ ਵੀ ਜਾਂਦੇ ਨੇ। ਪਰ ਇੱਕ ਇੱਥੇ ਗੱਲ ਇਹ ਹੈ ਵੀ ਜਿਹੜਾ ਹੁਣ ਸਾਡਾ ਇੱਕ ਕੈਂਡੀਡੇਟ ਤੇ ਖੜਾ, ਲੱਖੇ ਦੀ ਆਪਾਂ ਗੱਲ ਕਰਦੇ ਹਾਂ, ਇਹ ਜਿਹੜਾ ਲੱਖਾ ਇਸ ਟਾਈਮ ਚੋਣ ਲੜ ਰਿਹਾ, ਲੱਖੇ ਦਾ ਸਾਲਾਂ ਦਾ ਸੰਘਰਸ਼ ਹੈ। ਪਰ ਇਸ ਟਾਈਮ ਜੇ ਆਪਾਂ ਗੱਲ ਕਰੀਏ, ਇਸ ਟਾਈਮ ਪੰਜਾਬ ਦਾ ਸਭ ਤੋਂ ਵੱਡਾ ਲੀਡਰ ਕਿਹੜਾ? ਆਪਾਂ ਕਿਹਦੀ ਉਦਾਹਰਨ ਦੇ ਕੇ ਦੱਸਾਂ? ਚਲੋ ਪੰਜਾਬ ਦੇ ਮੁੱਖ ਮੰਤਰੀ ਦੀ ਉਦਾਹਰਨ ਦੇ ਕੇ ਦੱਸ ਦਿੰਦਾ, ਭਗਵੰਤ ਮਾਨ ਦੀ। ਉਹ ਮੁੱਖ ਮੰਤਰੀ ਆ ਇਸ ਟਾਈਮ। ਇਹ ਤੋਂ ਪਹਿਲਾਂ ਉਹ ਐਮਪੀ ਸੀਗਾ। ਐਮਪੀ ਤੋਂ ਪਹਿਲਾਂ ਉਹਦਾ ਇੱਕ ਵੀ ਕੋਈ ਲੋਕਾਂ ਲਈ ਸੰਘਰਸ਼ ਕਰਿਆ ਦਿਖਾ ਦਿਓ, ਇੱਕ ਵੀ ਕਿਤੇ ਕੋਈ ਧਰਨੇ ਤੇ ਬੈਠਾ ਦਿਖਾ ਦਿਓ, ਕੋਈ ਲੋਕਾਂ ਲਈ ਲੜਿਆ ਦਿਖਾ ਦਿਓ, ਕੋਈ ਲੋਕਾਂ ਲਈ ਸਰਕਾਰਾਂ ਦਾ ਪਰਚਾ ਪਿਆ ਦਿਖਾ ਦਿਓ। ਲੋਕਾਂ ਨੂੰ ਕੀ ਕਰਿਆ? ਲੋਕਾਂ ਨੂੰ ਮਾਰ ਕੇ ਗੱਪ ਛੱਡਾ। ਪਹਿਲਾਂ ਐਮਪੀ ਬਣ ਗਿਆ, ਐਮਪੀ ਬਣਨ ਤੋਂ ਬਾਅਦ ਫਿਰ ਮੁੱਖ ਮੰਤਰੀ ਬਣ ਗਿਆ। ਪਰ ਇਸ ਤੋਂ ਪਹਿਲਾਂ ਉਹਦਾ ਕੋਈ ਲੋਕਾਂ ਲਈ ਸੰਘਰਸ਼ ਹੈਗਾ? ਕੋਈ ਲੋਕਾਂ ਲਈ ਲੜਿਆ? ਇਹ ਹੁਣ ਫਰਜ਼ ਕਰੋ ਲੱਖਾ ਬਾਈ ਆ, ਪੰਜਾਬੀ ਬੋਲੀ ਲਈ ਪਰਚੇ, ਹੋਰ ਕਿੰਨੇ ਪਰਚੇ ਨੇਗੇ ਸਾਡੇ। ਮੈਂ ਕਹਿਣਾ ਹੁੰਨਾ ਵੀ ਉਹਨੂੰ ਕਹਿਣਾ ਹੁੰਨਾ ਭਗਵੰਤ ਨੂੰ ਵੀ ਲੈ ਤੇਰਾ ਮੇਰੇ ਮੁਤਾਬਕ ਕੋਈ ਕੰਮ ਦਿਖਾ ਦੇ। 13 ਮਹੀਨੇ ਸਾਡਾ ਅੰਦੋਲਨ ਚੱਲਿਆ, ਅਸੀਂ ਉੱਥੇ ਗਿਣਵੇਂ ਚੁਣਵੇਂ ਵਾਰ ਉੱਥੇ ਘਰਾਂ ਆਏ ਕਿਸਾਨੀ ਲਈ, ਮਜ਼ਦੂਰੀ ਲਈ ਦੇਖ ਲਓ, ਫਿਰ ਕੋਈ ਨੌਜਵਾਨਾਂ ਲਈ ਦੇਖ ਲਓ, ਸਾਡਾ ਪੰਜਾਬ ਦਾ ਪ੍ਰਵਾਸ ਆ, ਇਹਨਾਂ ਲਈ ਲੜਿਆ ਮੈਂ ਡਟ ਕੇ, ਕਰੋੜਾਂ ਰੁਪਇਆ ਵਾਪਸ ਕਰਵਾਇਆ। ਅਜਿਹਾ ਕੰਮ ਕੋਈ ਪੰਜਾਬ ਦੇ ਮੁੱਖ ਮੰਤਰੀ ਦਾ ਬਣਾ ਕਰਿਆ ਦਿਖਾ ਦਿਓ। ਪਰ ਇਹ ਚੀਜ਼ ਇਸ ਕਰਕੇ ਸਾਨੂੰ ਸਾਰੇ ਤਰ੍ਹਾਂ ਦੀ ਲੜਾਈ ਲੜਨੀ ਪੈਣੀ ਆ। ਜਿਸ ਟਾਈਮ ਕੀ ਹੁੰਦਾ ਕਿ ਵੋਟਾਂ ਲੈ ਕੇ ਕੀ ਕਰਦੇ ਨੇ, ਵੋਟਾਂ ਲੈ ਕੇ ਚੱਲ ਜਾਂਦੇ ਨੇ। ਹੁਣ ਪੰਜਾਬ ਦਾ ਮੁੱਖ ਮੰਤਰੀ ਦੀ ਆਪਾਂ ਗੱਲ ਕਰੀਏ, ਕੱਲੀਆਂ ਉਹਦੇ ਕੋਲੇ ਗੱਲਾਂ ਨੇਗੀਆਂ, ਗੱਲਾਂ ਦੇ ਵਿੱਚ ਲੋਕਾਂ ਨੂੰ ਐਨ ਮਿੱਠੀਆਂ ਗੋਲੀਆਂ ਦੇ ਕੇ ਪੂਰਾ ਤਰਾਸ ਕੇ ਰੱਖਦਾ, ਉਹਦੇ ਕੋਲੇ ਕੋਈ ਗੱਲ ਨਹੀਂ ਹੈਗੀ। ਪਰ ਜਿਹੜੇ ਸਮੱਸਿਆ ਇਹ ਹੈ, ਜਿਹੜੇ ਜਿੰਨੇ ਵੀ ਹੋਰ ਵਿਰੋਧੀ ਧਿਰਾਂ ਨੇਗੀਆਂ, ਉਹ ਵੀ ਸਾਰੇ ਲੀਡਰ ਚੱਲੇ ਹੋਏ ਕਾਰਤੂਸ ਨੇਗੇ। ਉਹਨਾਂ ਕੋਲੇ ਜਿਹੜੇ ਚੱਲੇ ਹੋਏ ਕਾਰਤੂਸ ਨੇ, ਉਹਨਾਂ ਕੋਲੇ ਉਹਨਾਂ ਦੇ ਨਾਲ ਲੜਨ ਦੀ ਸਮਰੱਥਾ ਹੀ ਨਹੀਂ ਹੈਗੀ। ਅਸੀਂ ਉਹਨੂੰ ਕਹਿਣੇ ਹੁੰਦੇ ਵੀ ਆ ਜਾ, ਸਾਡੀਆਂ ਗੱਲਾਂ ਦਾ ਜਵਾਬ ਦੇ, ਸਾਡੇ ਨਾਲ ਆ ਕੇ ਡਿਬੇਟ ਕਰ, ਸਾਡੇ ਇਕੱਲੇ।
ਲੋਕ ਤਾਂ ਬਦਲਾਅ ਤੇ ਵੋਟਾਂ ਪਾਉਂਦੇ ਆ ਪਿੱਛੇ।
ਲੱਖਾ ਤੁਹਾਡੇ ਇਹੀ ਸਾਰੇ ਲੋਕਾਂ ਦਾ ਇਹੀ ਕਹਿਣਾ ਵੀ ਲੱਖਾ ਹੀ ਬਦਲ ਜੂ। ਕੋਈ ਗੱਲ ਨਹੀਂ, ਜੇ ਲੱਖਾ ਬਦਲੂ, ਲੱਖੇ ਨੂੰ 5 ਸਾਲ ਦਾ ਮੌਕਾ ਦਿਓ, ਇਸ ਤੋਂ ਬਾਅਦ ਅਗਲਾ ਮੌਕਾ ਬਿਲਕੁਲ ਨਾ ਉਹਨੂੰ ਦਿਓ। ਹੁਣ ਫਰਜ਼ ਕਰੋ ਜਿਹੜੀ ਵੀ ਲੱਖੇ ਨੂੰ ਅਗਲੀ ਵਾਰੀ ਕਹਿ ਦਿਓ ਵੀ ਤੈਨੂੰ ਸਤਿ ਸ੍ਰੀ ਅਕਾਲ ਬਈ, ਤੂੰ ਜਿਹੜਾ ਗੱਲਾਂ ਕਹੀਆਂ ਸੀ, ਜੋ ਕਹੀਆਂ ਸੀ, ਉਹਨਾਂ ਤੇ ਪੂਰ ਨਹੀਂ ਉਤਰਿਆ, ਹਨਾ? ਇਹੀ ਗੱਲ ਆ ਨਾ। ਹੁਣ ਜਿਹੜੇ ਲੀਡਰ ਇਹ ਹੁੰਦੇ ਨੇ ਕਿ ਅਸੀਂ ਵਾਰ-ਵਾਰ ਉਹਨੂੰ ਮੌਕਾ ਦੇਈ ਜਾਂਦੇ ਹਾਂ। ਪੰਜਾਬ ਦੇ ਮੁੱਖ ਮੰਤਰੀ ਨੂੰ ਪਹਿਲਾਂ ਦੋ ਵਾਰੀ ਐਮਪੀ ਬਣਾਤਾ ਤੇ ਤੀਜੀ ਵਾਰੀ ਇਸ ਨੂੰ ਮੁੱਖ ਮੰਤਰੀ ਬਣਾਤਾ।
ਹੁਣ ਜਿਹੜਾ ਮੁੱਖ ਮੰਤਰੀ ਕੋਈ ਲੋਕਾਂ ਦੀ ਗੱਲਾਂ ਤੇ ਨਹੀਂ ਉਤਰ ਰਿਹਾ, ਉਹ ਫੇਰ ਮੂਹਰੇ ਆਉਣ ਨੂੰ ਤਿਆਰ ਹੈ। ਜਿਹੜੀ ਸੱਤਾ ਦੀ ਪਾਵਰ ਹੈ, ਇਹ ਤੁਹਾਨੂੰ ਲੋਕਾਂ ਨੂੰ ਗੱਲ ਦੱਸਦਾ ਵੀ ਲੋਕ ਜਿਹੜੇ ਰਾਜਨੀਤਿਕ ਲੀਡਰ ਲੋਕ ਕੰਮ ਕਿਵੇਂ ਕਰਨ ਲੱਗਣਗੇ, ਬਦਲਾਅ ਕਿਵੇਂ ਆਊਗਾ। 5 ਸਾਲਾਂ ਤੋਂ ਬਾਅਦ ਮੌਕਾ ਨਾ ਦਿਓ। ਜੇ ਕਿਸੇ ਨੇ ਚੰਗਾ ਕੰਮ ਕੀਤਾ ਤਾਂ ਮੌਕਾ ਦਿਓ, ਨਹੀਂ ਅਗਲੀ ਵਾਰ ਮੌਕਾ ਨਾ ਦਿਓ। ਕਿਉਂਕਿ ਜਿਹੜਾ ਰਾਜਨੀਤਿਕ ਲੀਡਰ ਲੋਕ ਹੁੰਦੇ ਨੇ, ਜਿਹੜੀ ਕੁਰਸੀ ਇੰਨੀ ਜ਼ਿਆਦਾ ਪਿਆਰੀ ਹੋ ਜਾਂਦੀ ਹੈ, ਜਿਨ੍ਹਾਂ ਨੇ ਕੁਰਸੀ ਹੰਢਾ ਲਈ ਵੀ ਉਹਨਾਂ ਦੇ ਜਿਵੇਂ ਘਰੇ ਕਿਸੇ ਦੇ ਮਰਗਤ ਹੋ ਜੇ, ਘਰੇ ਉਹਨਾਂ ਦਾ ਕੋਈ ਧੀ ਪੁੱਤ ਕੁਝ ਵੀ ਮਰ ਗਿਆ, ਉਹਨੂੰ ਓਨਾ ਦੁੱਖ ਨਹੀਂ ਹੁੰਦਾ। ਜਦੋਂ ਉਹਦੀ ਕੁਰਸੀ ਜਾਂਦੀ ਉਹਨੂੰ ਉਹਦਾ ਬਹੁਤ ਵੱਡਾ ਦੁੱਖ ਹੁੰਦਾ। ਇਹ ਲੋਕਾਂ ਨੂੰ ਸਬਕ ਸਿੱਖਣਾ ਪੈਣਾ ਵੀ ਜਿਹੜੇ ਬੰਦੇ ਨੇ ਨਹੀਂ ਲੋਕਾਂ ਲਈ ਖੜਾ ਤਾਂ ਉਹਨੂੰ ਚੱਲ ਵੀ ਤੂੰ ਆਪਦੇ ਘਰੇ ਚੱਲ। ਅਗਲਾ ਬੰਦੇ ਹੋਰ ਬਹੁਤ ਹੈਗੇ ਨੇ, ਅਗਲੇ ਬੰਦੇ ਨੂੰ ਮੌਕਾ ਦੇ ਕੇ ਦੇਖੋ, ਚਲੋ ਵੀ।
ਕੇਜਰੀਵਾਲ ਦੀ ਗ੍ਰਿਫਤਾਰੀ ਹੋ ਗਈ, ਕਹਿੰਦੇ ਧੱਕਾ ਹੋ ਰਿਹਾ, ਤੁਸੀਂ ਵੀ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹੇ ਹੋ।
ਯਾਰ ਧੱਕਾ ਤਾਂ ਇਹਨਾਂ ਨਾਲ ਅਸੀਂ ਤੁਸੀਂ ਜਿਹੜਾ ਧੱਕੇ ਵਾਲੀ ਗੱਲ ਕਰਦੇ ਹੋ, ਇੱਧਰ ਸਾਡੇ ਅੱਖਾਂ ਦੇ ਵਿੱਚ ਅੱਖ ਪਾ ਕੇ ਮਾੜੀ ਜਿਹੀ ਗੱਲ ਕਰੋ। ਜਿਹੜੇ ਗੱਲਾਂ ਉੱਥੇ ਜਾ ਕੇ ਉੱਥੇ ਡਰਾਮੇ ਕਰੀ ਜਾਂਦੇ ਨੇ ਤੁਹਾਡੇ ਤਾਂ, ਮੈਂ ਕਹਿਣਾ ਕੇਜਰੀਵਾਲ ਨਾਲ ਇਹ ਸਮਾਰ ਕੇ ਮੈਂ ਜਿਵੇਂ ਮੈਨੂੰ ਕੁੱਟ ਪਈ ਆ, ਮੇਰੇ ਤੇ ਕੁੱਟ ਪਈ ਆ, ਕੇਜਰੀਵਾਲ ਤਾਂ ਇਹ ਵੀ ਐਂ ਕੁੱਟ ਪੈਣੀ ਚਾਹੀਦਾ, ਫੇਰ ਪਤਾ ਲੱਗੇ ਭਾਜਪਾ ਕੁੱਟੇ ਦੱਸੇ ਜਿਵੇਂ ਹਨਾ, ਜਿਵੇਂ ਮੈਨੂੰ ਨੰਗਾ ਕੀਤਾ ਸੀ ਇਹਨਾਂ ਨੇ, ਕੇਜਰੀਵਾਲ ਨੂੰ ਵੀ ਐਵੇਂ ਕਰਨ। ਇਹਨਾਂ ਦੀ ਸਰਕਾਰ ਸੀ ਆਮ ਆਦਮੀ ਪਾਰਟੀ ਦੀ, ਕਿਉਂ ਬਈ ਹਨਾ, ਇਹਨਾਂ ਨੂੰ ਵੀ ਉਵੇਂ ਕਰਨਾ ਚਾਹੀਦਾ। ਇਹਨਾਂ ਦੇ ਵੀ ਤੂੰ ਵੀ ਸ਼ਰਾਬ ਦਾ ਘਟਾਲਾ ਕਿਉਂ ਕੀਤਾ? ਇਹ ਉਸ ਕੇਜਰੀਵਾਲ ਲਈ ਜਾ ਕੇ ਧਰਨੇ ਲਾਉਂਦੇ ਨੇਗੇ ਹਨਾ, ਜਿਹੜਾ ਕਿ ਸ਼ਰਾਬ ਦੇ ਘਪਲੇ ਦੇ ਵਿੱਚ ਅੰਦਰ ਹੈ। ਤੁਸੀਂ ਇਹ ਗੱਲ ਕਹਿੰਦੇ ਹੋ ਵੀ ਸਾਡਾ ਕੇਜਰੀਵਾਲ ਤਾਂ ਬੜਾ ਵੱਡਾ ਸਾਧ ਹੈ, ਤੁਸੀਂ ਸਾਨੂੰ ਤਾਂ ਪਤਾ ਨਹੀਂ ਤੁਹਾਡਾ ਕੇਜਰੀਵਾਲ ਚੋਰ ਆ ਕਿ ਸਾਧ ਹੈ, ਪਰ ਸਾਡੇ ਤੁਸੀਂ ਸਾਬਤ ਕਰਕੇ ਦਿਖਾਓ ਵੀ ਚੈਨੀ ਚੋਰੀ, ਸਾਡੇ ਸਾਬਤ ਕਰਕੇ ਦਿਖਾਓ 10,000 ਦੀ ਫਿਰੌਤੀ। ਮੇਰੀਆਂ ਭੈਣਾਂ ਤੇ 307 ਤੱਕ ਦੇ ਪਰਚੇ ਪਾਤੇ ਸੀਗੇ। ਅੱਛਾ ਤੁਸੀਂ ਆਪਦੀ ਵਾਰੀ ਚੀਕਾਂ ਮਾਰਦੇ ਹੋ, ਤੁਸੀਂ ਤਾਂ ਝੂਠੇ ਪਰਚੇ ਦੀ ਲਾਈਨ ਲਾਤੀ ਲੋਕਾਂ ਦੇ ਜੁੰਮੇ ਯਾਰ। ਤੁਸੀਂ ਨੌਜਵਾਨ ਤੇ ਐਨਐਸਏ ਵਰਗੇ ਜਿਹੜੇ ਧਰਾਵਾਂ ਲਾਤੀਆਂ, ਤੁਸੀਂ ਇੱਕ ਪਾਸੇ ਇਹੀਆਂ ਗੱਲਾਂ ਕਰਦੇ ਹੋ। ਤੁਸੀਂ ਕਹਿੰਦੇ ਹੋ ਵੀ ਸਾਡੇ ਵਿਰੁੱਧ ਨਾ ਕੋਈ ਬੋਲੇ, ਤੁਸੀਂ ਇੱਥੋਂ ਤੱਕ ਕਿ ਮੇਰੇ ਚੈਨਲ ਤੱਕ ਬੰਦ ਕਰਤੇ, ਮੇਰੇ ਪੇਜ ਤੱਕ ਤੁਸੀਂ ਬੰਦ ਕਰਤੇ, ਤੁਸੀਂ ਉੱਧਰ ਕਹਿੰਦੇ ਤੁਹਾਡਾ ਧੱਕਾ ਹੁੰਦਾ। ਤੁਸੀਂ ਡਰਾਮੇ ਕਿਹੜੀ ਗੱਲੋਂ ਕਰਦੇ ਹੋ? ਤੁਸੀਂ ਉੱਥੇ ਜਾ ਕੇ ਆਪਣੇ ਮੁੱਖ ਮੰਤਰੀ ਲਈ ਧਰਨਾ ਲਾਉਣੇ ਹੋ ਵੀ ਸਾਡਾ ਮੁੱਖ ਮੰਤਰੀ ਛਡਾਉਣਾ, ਕਿਤੇ ਕਹਿੰਦੇ ਮਨੀਸ਼ ਸਿਸੋਦੀਆ ਛਡਾਉਣਾ, ਕਿਤੇ ਕਹਿੰਦੇ ਅਸੀਂ ਸੰਜੇ ਸਿੰਘ ਛਡਾਉਣਾ। ਪਰ ਸਵਾਲ ਇਹ ਹੈ ਵੀ ਤੁਸੀਂ ਕਿਤੇ ਜਾ ਕੇ ਦਿੱਲੀ ਦੇ ਵਿੱਚ ਪੰਜਾਬ ਲਈ ਲੜੇ, ਤੁਸੀਂ ਆਪਣੇ ਲੀਡਰਾਂ ਲਈ ਲਿਆ ਕੇ ਲੜੀ ਜਾਂਦੇ ਹੋ। ਇੱਕ ਬਾਈ ਤੁਸੀਂ ਲੋਕਾਂ ਨੂੰ ਕਹਿੰਦੇ ਸਾਨੂੰ 13 ਸੀਟਾਂ ਦੇ ਦਿਓ, ਇਹ 13 ਸੀਟਾਂ ਸਾਨੂੰ ਦਿਓ, ਅਸੀਂ ਜਿਹੜਾ ਆਪਣਾ ਪੰਜਾਬ ਦਾ ਰੋਕਿਆ ਹੋਇਆ ਪੈਸਾ ਉਹਦੇ ਲਈ ਜਾ ਕੇ ਲੋਕ ਸਭਾ ਦੇ ਵਿੱਚ ਗੱਲ ਕਰਾਂਗੇ, ਸਾਡੇ ਹੱਥ ਮਜ਼ਬੂਤ ਹੋਣਗੇ। ਜਿਹੜੇ ਤੁਹਾਡੇ ਪਹਿਲਾਂ ਵਾਲੇ ਹੱਥ ਮਜ਼ਬੂਤ ਕਰੇ ਨੇ, 7 ਰਾਜ ਸਭਾ ਮੈਂਬਰ ਲੈ ਗਏ, 92 ਐਮਐਲਏ ਲੈ ਗਏ, ਉਹਨਾਂ ਨੇ ਤਾਂ ਦਿਖਾ ਦਿਓ ਵੀ ਕੀ ਕੀਤਾ, ਉਹ ਤੁਹਾਡੇ ਹੱਥਾਂ ਨੇ ਕੀ ਕੀਤਾ ਉਹ ਤਾਂ ਸਾਨੂੰ ਦਿਖਾ ਦਿਓ। ਉਹਨੇ ਕਿਤੇ ਜਾ ਕੇ ਪੰਜਾਬ ਦੇ ਵਿੱਚ ਜਿਹੜਾ ਤੁਸੀਂ ਧਰਨਾ ਜਾ ਕੇ ਕਿਤੇ ਕੇਜਰੀਵਾਲ ਲਈ ਲਾਉਣਾ, ਕਿਤੇ ਮਨੀਸ਼ ਸਿਸੋਦੀਆ ਲਈ ਲਾਉਂਦੇ ਹੋ, ਉਹਨਾਂ ਨੇ ਕਿਤੇ ਜਿਹੜਾ ਪੰਜਾਬ ਦਾ ਫੰਡ ਪੈਸਾ ਰੋਕਿਆ ਉਹਦੇ ਲਈ ਉਹਨਾਂ ਨੇ ਕਦੋਂ ਧਰਨਾ ਜਾ ਕੇ ਲਾਇਆ? ਸਾਡੇ ਕਿਸਾਨ ਬਾਰਡਰਾਂ ਤੇ ਬੈਠੇ ਨੇਗੇ, ਅਸੀਂ ਸਾਰੇ ਅਸੀਂ ਕਿਸਾਨ ਆ, ਅਸੀਂ ਬਾਰਡਰਾਂ ਤੇ ਬੈਠੇ ਆ। ਤੁਸੀਂ ਕਦੋਂ ਜਾ ਕੇ ਉੱਥੇ ਜਾ ਕੇ ਪਿੱਟ ਸਿਆਪਾ ਕੀਤਾ ਦਿੱਲੀ ਦੇ ਵਿੱਚ ਵੀ ਕਿਸਾਨਾਂ ਦੇ ਉੱਪਰ ਗੋਲੀਆਂ ਕਿਉਂ ਸਿੱਟੀਆਂ ਗਈਆਂ, ਕਿਉਂ ਸਾਡਾ ਨੌਜਵਾਨ ਸ਼ੁਭਕਰਨ ਸ਼ਹੀਦ ਕਰਤਾ? ਇਸ ਚੀਜ਼ ਦਾ ਸਵਾਲ ਦਾ ਤੁਹਾਡੇ ਅੱਗੇ ਕੀ ਜਵਾਬ ਆ? ਤੁਸੀਂ ਉਹਦਾ ਜਾ ਕੇ ਕਿਤੇ ਪ੍ਰੋਟੈਸਟ ਕੀਤਾ? ਜਿਹੜਾ ਕਿਤੇ ਤੁਹਾਡਾ ਜਾ ਕੇ ਉਹ ਬੈਂਸ ਆ, ਜਿਹੜਾ ਕਿਹੜਾ ਉਹ ਬੈਂਸ ਉਹਦਾ ਭੁੱਲ ਗਿਆ ਮੈਂ, ਜਿਹੜਾ ਫੜਿਆ ਸੀ ਕੱਲ ਪਰਸੋਂ ਮੰਤਰੀ ਹਰਜੋਤ ਬੈਂਸ, ਹਰਜੋਤ ਬੈਂਸ ਉਹਦਾ ਡਰਾਮੇ ਕਰਦਾ। ਉਹ ਦੇਖੋ ਜੀ ਮੈਨੂੰ ਚੱਕ ਲਿਆ, ਮੈਨੂੰ ਚੱਕ ਲਿਆ ਉਹ ਹਰਜੋਤ। ਮੈਂ ਕਹਿਣਾ ਵੀ ਤੂੰ ਇਹ ਡਰਾਮਾ ਕਿਤੇ ਲੋਕਾਂ ਲਈ ਕੀਤਾ, ਕੋਈ ਕਿਸਾਨਾਂ ਲਈ ਕੀਤਾ, ਕੋਈ ਮਜ਼ਦੂਰਾਂ ਲਈ ਕੀਤਾ?
ਤੂੰ ਉੱਥੇ ਕੁਝ ਕੀਤਾ ਆਪਦੇ ਜਾ ਕੇ? ਇਹ ਚੀਜ਼ ਹੋ ਗਈ ਉਹੀ ਤਲਬੇ ਚੱਟਣ ਵਾਲੀ ਗੱਲ। ਰਾਜਨੀਤਿਕ ਲੀਡਰ ਲੋਕ ਉਹਨਾਂ ਦੇ ਤਲਬੇ ਚੱਟ ਚੱਟ ਕੇ ਦੇਖੋ ਜੀ, ਅਸੀਂ ਦੇਖੋ ਉਹਨਾਂ ਦੇ ਟਿਕਟਾਂ ਲੈ ਕੇ ਮੰਤਰੀ ਬਣ ਗਏ। ਇੱਥੇ ਕਿਤੇ ਕਿਹਨੇ ਸੋਚ ਖੜੀ ਹੈ?
ਪ੍ਰਦਰਸ਼ਨ ਦਾ ਜਿਹੜਾ ਫੋਟੋ ਸ਼ੂਟ ਹੀ ਲੱਗਦਾ ਸਰ।
ਉਹ ਤਾਂ ਯਾਰ ਫੋਟੋ ਸ਼ੂਟ ਪਤਾ ਕੀ ਆ, ਫੋਟੋ ਸ਼ੂਟ ਲਾ ਲਓ ਚਾਹੇ ਉਹਨੂੰ ਉਧਰ ਜਿਹੜੀ ਵਿਰੋਧੀ ਸਰਕਾਰ ਆ ਧਿਰ ਉਹਦਾ ਚੱਕਿਆ ਹੋਇਆ ਕਹਿ ਦੋ, ਉਹ ਇੱਕ ਡਰਾਮਾ ਜਿਹਾ ਹੀ ਹੁੰਦਾ ਵੀ ਜਾ ਕੇ ਕਰਨਾ। ਪਰ ਸਵਾਲ ਤਾਂ ਇਹ ਹੈ ਵੀ ਬੰਦੇ ਹਿਸਾਬ ਲਾ ਲਾ ਵੀ ਮਾਂ ਦੇ ਪੁੱਤ ਨਾਲ ਚਾਰ ਬੰਦੇ ਵੀ ਨਹੀਂ ਸੀ ਹੈਗੇ। ਜਾ ਕੇ ਦਿੱਲੀ ਅੱਜ ਚੰਡੀਗੜ੍ਹ ਦੇ ਵਿੱਚ ਇਕੱਠ ਕਰਿਆ ਬੰਦਾ 10,000 ਉਹਨਾਂ ਤੋਂ 5 4 5000 ਦਾ 2-3 ਹਜ਼ਾਰ ਆਗੂ ਉਹਨਾਂ ਦਾ ਉੱਥੇ ਸਾਰੇ ਵਰਕਰ ਇਕੱਠੇ ਹੋਏ, ਆਪਣੇ ਪਿੱਛੇ 2 ਲੱਖ ਦਾ ਇਕੱਠ ਹੋ ਗਿਆ। 2 ਲੱਖ ਦਾ ਇਕੱਠ ਸੀ, 2-2.5 ਲੱਖ ਦਾ ਇਕੱਠ, ਜਿਹੜੇ ਆਪਦੇ ਆਪ ਨੂੰ ਲੀਡਰ ਕਹਾਉਂਦੇ ਨੇ। ਇਹ ਜਿਹੜੀਆਂ ਤੁਸੀਂ ਰਾਜਨੀਤੀ ਕਰਦੇ ਹੋ, ਸਾਡੇ ਲਈ ਬੜੀ ਸੌਖੀ ਆ ਰਾਜਨੀਤੀ ਕਰਨੀ। ਅਸੀਂ ਪਰ ਇਦਾਂ ਦੀ ਰਾਜਨੀਤੀ ਨਹੀਂ ਕਰਨਾ ਚਾਹੁੰਦੇ। ਅਸੀਂ ਦਿੱਲੀ ਦਾ ਗਲ 'ਚ ਪਟਾ ਨਹੀਂ ਪਵਾਉਣਾ ਚਾਹੁੰਦੇ। ਅਸੀਂ ਕਹਿਣਾ ਅਸੀਂ ਆਪਣੇ ਦਮ ਤੇ ਲੜ ਰਹੇ ਹਾਂ, ਅਸੀਂ ਆਪਣੇ ਦਮ ਤੇ ਗੱਲ ਕਰਦੇ ਹਾਂ। ਐ ਤੁਹਾਡੇ ਵਾਂਗੂ ਲੋਕਾਂ ਨੂੰ ਅਸੀਂ ਬੇਵਕੂਫ ਤਾਂ ਜਦੋਂ ਮਰਜ਼ੀ ਬਣਾ ਦਈਏ, ਪਰ ਸਾਨੂੰ ਅਸੀਂ ਇਸ ਤਰ੍ਹਾਂ ਦਾ ਨਹੀਂ ਚਾਹੁੰਦੇ। ਅਸੀਂ ਆਪਣੇ ਲੋਕਾਂ ਨਾਲ ਆ। ਤੁਸੀਂ ਕਹਿੰਦੇ ਹੋ ਨਾ, ਤੁਹਾਡਾ ਅੱਗੇ ਸਵਾਲ ਆ ਵੀ ਅਸੀਂ ਜਿੱਤ ਗਏ, ਅਸੀਂ ਤਾਂ ਐਮਐਲਏ, ਤੁਸੀਂ ਜਿੱਤ ਕੇ ਦਿਖਾਓ। ਤੁਹਾਡੇ ਵਰਗੀ ਰਾਜਨੀਤੀ ਅਸੀਂ ਨਹੀਂ ਕਰਨੀ। ਜਿੱਤਣਾ, ਐਮਐਲਏ ਬਣਨਾ ਬੜਾ ਸੌਖਾ ਹੈ, ਜਿਹਦਾ ਮਰਜ਼ੀ ਅੱਜ ਗਲ 'ਚ ਪਟਾ ਪਵਾ ਲਈਏ, ਜਿਹੜੀ ਮਰਜ਼ੀ ਪਾਰਟੀ ਵੱਲੋਂ ਚੋਣ ਲੜ ਲਈਏ। ਤੁਹਾਡਾ ਅੱਜ ਤੁਹਾਡੀ ਆਮ ਆਦਮੀ ਪਾਰਟੀ ਹੈ, ਅਸੀਂ ਜਿਹੜੀ ਮਰਜ਼ੀ ਕਿਹੜੀ ਪਾਰਟੀ ਵੱਲੋਂ ਚੋਣ ਲੜ ਕੇ ਦਿਖਾਈਏ, ਪਰ ਇਦਾਂ ਦੀ ਰਾਜਨੀਤੀ ਨਹੀਂ ਕਰਨੀ ਸੀ। ਅਸੀਂ ਆਪਣੇ ਲੋਕਾਂ ਨੂੰ ਜਗਾਉਣ ਦੀ ਗੱਲ ਕਰਨੀ ਆ, ਲੋਕਾਂ ਦੇ ਹੱਕਾਂ ਦੇ ਵਿੱਚ ਲੋਕਾਂ ਲਈ ਖੜਨ ਦੀ ਗੱਲ ਕਰਨੀ ਆ। ਪਰ ਸਵਾਲ ਇੱਕੋ ਹੀ ਆ ਵੀ ਤੁਸੀਂ ਐਮਐਲਏ ਬਣ ਕੇ, ਜਿਹੜੇ ਤੁਸੀਂ ਕਹਿੰਦੇ ਹੋ ਨਾ ਵੀ ਤੁਸੀਂ ਅੱਛਾ ਇੱਥੇ ਗੱਲਾਂ ਮਾਰੀ ਜਾਂਦੇ ਹੋ, ਤੁਸੀਂ ਐਮਐਲਏ ਬਣ ਕੇ ਕਿੰਨੇ ਕੰਮ ਕਰੇ ਦਿਖਾ ਦਿਓ। ਅਸੀਂ ਧੌਣ ਟਿੰਡਾਂ ਦੇ ਕੇ ਕਿੰਨੇ ਕੰਮ ਕਰਵਾਏ ਨੇ ਅਸੀਂ? ਸਾਡੇ ਬਰਾਬਰ ਮੈਂ ਕਹਿੰਦਾ ਦਿਖਾਓ ਵੀ ਜਿਹੜੇ ਕੋਈ ਪਾਵਰ ਦੇ ਵਿੱਚ ਨੇ ਸਾਡੇ ਬਰਾਬਰ ਕੰਮ ਕੀਤੇ ਹੋਣ। ਤੁਸੀਂ ਕਹਿੰਦੇ ਹੋ, ਤੁਸੀਂ ਦੇ ਕੇ ਲੋਕਾਂ ਨੂੰ ਪੈਸਾ ਕਹਿੰਦੇ ਹੋ, ਕਿਸੇ ਨੂੰ ਟੈਂਕੀ ਦਿੱਤੀ ਪਾਣੀ ਵਾਲੀ, ਕਿਸੇ ਨੂੰ ਕੁਛ ਦਿੱਤਾ, ਇਹ ਮੈਂ ਦਿੱਤੀ, ਆਪਣਾ ਨਾਂ ਲਿਖਾਈ ਜਾਂਦਾ। ਲੋਕਾਂ ਦੇ ਟੈਕਸ ਦਾ ਪੈਸਾ, ਲੋਕਾਂ ਦਾ ਪੈਸਾ ਤੁਸੀਂ ਫੰਡ ਵੰਡ ਰਹੇ ਹੋ। ਤੁਸੀਂ ਕੀ ਕੀਤਾ? ਤੁਸੀਂ ਜਿਹੜੇ ਕਹਿੰਦੇ ਹੋ ਵੀ ਅਸੀਂ ਲੋਕਾਂ ਲਈ ਆਹ ਕੰਮ ਕਰਤੇ, ਆਹ ਕੰਮ ਕਰਦੇ, ਲੋਕਾਂ ਦਾ ਪੈਸਾ, ਟੈਕਸ ਦਾ ਪੈਸਾ ਤੁਸੀਂ ਉਹਦੇ ਵਿੱਚ ਲਾਈ ਜਾਂਦੇ ਹੋ, ਆਪਣੇ ਤੌਰ ਤੇ ਕੀ ਕਰਕੇ ਦਿਖਾਇਆ? ਇਹ ਗੱਲਾਂ ਨੇਗੀਆਂ। ਇਸ ਕਰਕੇ ਇਹ ਜਿਹੜੀਆਂ ਇਹੋ ਜਿਹੀ ਰਾਜਨੀਤੀ ਹੈ ਜਿਹੜੀਆਂ ਇਹਨਾਂ ਦੇ ਕਿਤੇ ਕਿਤੇ ਆਹਮਣੋ ਸਾਹਮਣੇ ਹੁਣ ਤੱਕ ਅੱਖਾਂ ਦੇ ਵਿੱਚ ਅੱਖ ਪਾਏ ਗੱਲ ਹੋਵੇ ਨਾ, ਫੇਰ ਇਹਨਾਂ ਨੂੰ ਦਈਏ ਧੂਫ, ਸਾਡੇ ਮੂਹਰੇ ਤਾਂ ਖੜਦੇ ਨਹੀਂ। ਖੜਨਗੇ ਹੁਣ ਲੋਕਾਂ ਨੂੰ ਇੱਕ ਗੱਲ ਕਹਿਣੇ ਆ ਵੀ ਭਰਾਵੋ ਪਿੰਡਾਂ ਦੇ ਵਿੱਚ ਆਉਣਗੇ, ਐਨ ਸਵਾਲ ਖੜ ਕੇ ਪੁੱਛੋ ਸਾਹਮਣੇ। ਸਵਾਲ ਕਿਵੇਂ ਪੁੱਛਣਾ? ਹੁਣ ਮੈਂ ਦੇਖਿਆ ਇੱਥੇ ਜੇ ਹਰਸਿਮਰਤ ਕੌਰ ਬਾਦਲ ਬਾਕੀ ਮਾਨਸਾ ਦੇ ਵਿੱਚ, ਉਹਨਾਂ ਨੂੰ ਲੋਕਾਂ ਨੇ ਸਵਾਲ ਕਰਿਆ ਵੀ ਤੁਸੀਂ ਭਾਈ ਜਿਹੜਾ ਅੰਮ੍ਰਿਤਪਾਲ ਆ, ਜਿਹੜੇ ਸਾਡੇ ਨੌਜਵਾਨਾਂ ਤੇ ਐਨਐਸਏ ਲੱਗਾ, ਤੁਸੀਂ ਪੂਰਾ ਡਟ ਕੇ ਸਾਥ ਦਿੱਤਾ, ਤੁਸੀਂ ਅੰਮ੍ਰਿਤਪਾਲ ਦਾ ਵਿਰੋਧ ਕੀਤਾ ਹਨਾ। ਇੱਕ ਪਾਸੇ ਤੁਸੀਂ ਕਹਿੰਦੇ ਪੰਥਕ ਹੋ, ਪਹਿਲਾਂ ਤੁਸੀਂ ਉਹ ਬੰਦੇ ਦਾ ਵਿਰੋਧ ਕਰੀ ਗਏ, ਅੱਜ ਵੋਟਾਂ ਲੈਣ ਦੇ ਮਾਰੇ ਕਹਿੰਦੇ ਉਹ ਸਾਡਾ ਨੌਜਵਾਨ ਡਿਬਰੂਗੜ੍ਹ ਦੇ ਜੇਲ੍ਹਾਂ 'ਚ ਬੈਠਾ। ਜਾਂ ਤੁਸੀਂ ਉਸੇ ਸਟੈਂਡ ਤੇ ਕਾਮਯਾਬ ਰਹੋ, ਕਹੋ ਲੋਕਾਂ ਨੂੰ ਵੀ ਭਾਈ ਉਹਦੀ ਵਿਚਾਰਧਾਰਾ ਨਾਲ ਸਹਿਮਤ ਨਹੀਂ ਹੈਗੇ। ਹੁਣ ਫਿਰ ਤੁਸੀਂ ਵੋਟਾਂ ਲਈ ਡਰਾਮੇ ਕਰ ਰਹੇ ਹੋ। ਪਰ ਇਹ ਜਿਹੜੇ ਸਵਾਲ ਕਰਨੇ ਆ, ਲੋਕ ਸਵਾਲ ਕਿਵੇਂ ਕਰਨਗੇ? ਸਵਾਲ ਕਰਨ ਦਾ ਤਰੀਕਾ ਦੱਸਦਾ ਭਾਈ। ਹੁਣ ਮੈਂ ਕੋਟ ਦੇ ਵਿੱਚ ਸਵਾਲ ਕਰੇ ਪੰਜਾਬ ਦੇ ਮੁੱਖ ਮੰਤਰੀ ਨੂੰ, ਬੇਸ਼ੱਕ ਚੰਨੀ ਆਪਣੇ ਪੱਖ 'ਚ ਭੁਗਤ ਗਿਆ, ਪਰ ਇਹ ਆਪਾਂ ਨੂੰ ਉਹ ਚੀਜ਼ ਦਾ ਨਹੀਂ ਹੈਗਾ। ਗੱਲ ਇਹ ਆ ਵੀ ਜਿਹੜਾ ਸਵਾਲ ਨੇ, ਜਿਹੜੇ ਵਾਅਦੇ ਕੀਤੇ ਨੇ, ਉਹ ਪੂਰੇ ਕਿਉਂ ਨਹੀਂ ਕਰੇ? ਇਹ ਗੱਲਾਂ ਨਹੀਂ ਇੱਥੇ ਨਹੀਂ ਮੈਟਰ ਰੱਖਦੀਆਂ। ਮੈਨੂੰ ਪੁਲਿਸ ਆ ਗਈ, 2000 ਬੰਦਾ, ਕਹਿੰਦੇ ਵੀ ਤੂੰ ਸਵਾਲ ਨਹੀਂ ਕਰ ਸਕਦਾ। ਮੈਂ ਕਿਹਾ ਮੈਂ ਸਵਾਲ ਕਰਨੇ ਆ। ਕਹਿੰਦੇ ਸਵਾਲ ਨਹੀਂ ਤੈਨੂੰ ਕਰਨ ਦਿੰਦੇ। ਫਿਰ ਮੈਂ ਤਰੀਕਾ ਨਵਾਂ ਲੱਭਿਆ। ਮੈਂ ਇਹ ਕਰਿਆ, ਮੈਂ ਮਾਈਕ ਫਿੱਟ ਕਰ ਲਿਆ ਆਪਦੇ ਬਰੋਟੇ ਦੇ ਦੂਜੇ ਪਾਸੇ। ਮੈਂ ਮਾਈਕ ਫਿੱਟ ਕਰਕੇ ਉਧਰੋਂ ਚੱਕਤਾ ਕੰਮ। ਮੈਂ ਕਿਹਾ ਆਹ ਮੇਰੇ ਸਵਾਲਾਂ ਦੇ ਜਵਾਬ ਦਿਓ। ਦੇ ਤੇਰੇ ਦੀ ਲੈ ਤੇਰੇ ਦੀ, ਸਾਰਿਆਂ ਨੂੰ ਭਾਜੜਾਂ ਪੈ ਗਈਆਂ। ਹੁਣ ਸਾਰਿਆਂ ਨੇ ਤੁਸੀਂ ਇਹ ਕੰਮ ਕਰਨਾ, ਜਿਵੇਂ ਉਧਰ ਉਧਰ ਮਾਈਕ ਚੱਲੀ ਜਾਂਦਾ, ਇੱਧਰ ਦੂਜੇ ਪਾਸੇ ਮਾਈਕ ਆਪਦਾ ਫਿੱਟ ਕਰ ਦਿਓ। ਠੀਕ ਹੈ ਨਾ ਗੱਲ? ਇੱਧਰਲੇ ਦੂਜੇ ਪਾਸੇ ਮਾਈਕ ਫਿੱਟ ਕਰਕੇ ਸਵਾਲ ਐਨ ਪੂਰੇ ਤਿਆਰ ਰੱਖਿਓ, ਕਿਹੜਾ ਬੰਦਾ, ਕਿਹੜੀ ਪਾਰਟੀ ਦਾ ਬੰਦਾ, ਉਹਨੂੰ ਸਵਾਲ ਐਨ ਠੋਕ ਠੋਕ ਕੇ ਕਰਨੇ ਆ। ਆ ਭਗਵਾਨ ਜਿਹੜਾ ਝਾੜੂ ਵਾਲੇ ਨੇ, ਉਹਨਾਂ ਦਾ ਚਾਰ ਪੰਜ ਸਵਾਲ ਮੋਟੇ ਮੋਟੇ ਕਰ ਲਿਓ। ਠੀਕ ਆ ਨਾ ਗੱਲ? ਜਿਹੜਾ ਭਗਵੰਤ ਮਾਨ ਕਹਿੰਦਾ ਸੀ ਐਮਐਸਪੀ ਦੀ ਗੱਲ ਕਰਦਾ ਸੀ, ਜਿਹੜਾ ਕਿ ਬੜੀਆਂ ਬੜੀਆਂ ਗੱਲਾਂ ਕਰਦਾ ਸੀਗਾ, ਵੀਆਈਪੀ ਕਲਚਰ ਖਤਮ ਕਰਨ ਦੀਆਂ ਗੱਲਾਂ ਕਰਦਾ ਸੀ, ਬੜੇ ਮਸਲੇ ਨੇਗੇ। ਜਿਹੜਾ ਕਿਸੇ ਟਾਈਮ ਸਾਡੇ ਬੰਦੀ ਸਿੰਘਾਂ ਦੀ ਗੱਲ ਕਰਦਾ ਸੀਗਾ, ਸਾਡੇ ਨੌਜਵਾਨ ਬੈਠੇ ਨੇਗੇ, ਬੜੇ ਮੁੱਦੇ ਨੇਗੇ। ਖਾਸ ਕਰਕੇ ਜੇ ਇੱਥੇ ਆਪਾਂ ਮਾਨਸਾ ਦੀ ਗੱਲ ਕਰੀਏ, ਸਿੱਧੂ ਮੂਸੇਵਾਲੇ ਦੇ ਇਨਸਾਫ ਦਾ ਸਵਾਲ ਆਮ ਆਦਮੀ ਪਾਰਟੀ ਨੂੰ ਡਟ ਕੇ ਕਰੋ। ਸਾਡੇ ਜਿਹੜੇ ਨੌਜਵਾਨ ਨੇਗੇ, ਉਹਨਾਂ ਦੇ ਉੱਪਰ ਪਰਚੇ ਪਾਏ ਨੇਗੇ ਝੂਠੇ, ਐਨਐਸਏ ਵਰਗੀਆਂ ਧਾਰਾਵਾਂ ਲਾਈਆਂ ਨੇ, ਉਹਨਾਂ ਦੇ ਸਵਾਲ ਕਰੋ। ਬੜੇ ਸਵਾਲ ਨੇਗੇ ਡਿਟੇਲ ਦੇ ਵਿੱਚ, ਜਿਹੜੇ ਕਿ ਕਾਂਗਰਸ ਨੂੰ ਕਿਹੜੇ ਸਵਾਲ ਕਰਨੇ ਆ ਤੇ ਆਪਣਾ ਬਾਦਲਾਂ ਵਾਲਿਆਂ ਨੂੰ ਕਿਹੜੇ ਸਵਾਲ ਕਰਨੇ ਆ, ਝਾੜੂ ਵਾਲਿਆਂ ਨੂੰ ਕਿਹੜੇ ਸਵਾਲ ਕਰਨਾ, ਠੋਕ ਠੋਕ ਕੇ ਐਨ ਪੂਰਾ ਤੈਅ ਲਾ ਕੇ ਰੱਖਿਓ। ਦੂਜੇ ਪਾਸੇ ਸਪੀਕਰ ਲਾ ਲਿਓ। ਪਿੰਡਾਂ ਵਾਲੇ ਮੇਰੇ ਘੜੰਮ ਚੌਧਰੀ ਨੂੰ ਬੇਨਤੀ ਆ, ਅਸੀਂ ਵੀ ਜੇ ਪਿੰਡਾਂ ਦੇ ਵਿੱਚ ਜਾਂਦੇ ਆ, ਅਸੀਂ ਕਹਿੰਦੇ ਵੀ ਸਾਨੂੰ ਸਵਾਲ ਕਰੋ, ਸਾਨੂੰ ਨੌਜਵਾਨ ਸਵਾਲ ਕਰ ਸਕਦੇ ਨੇ। ਪਿੰਡਾਂ ਵਾਲਾ ਕੋਈ ਵੀ ਘੜੰਮ ਚੌਧਰੀ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ, ਉਹ ਨੌਜਵਾਨ ਜਿਹੜਾ ਸਵਾਲ ਕਰਨ ਨੂੰ ਰੋਕਦਾ ਤਾਂ ਉਹਦਾ ਵਿਰੋਧ ਕਰਿਓ। ਇਹੋ ਜਿਹੀ ਆਪਦਾ ਚੌਧਰਦਾਰੀ ਬੰਦ ਕਰ ਦਿਓ, ਠੀਕ ਹੈ ਨਾ ਗੱਲ? ਇਹ ਗੱਲ ਪੰਜਾਬ ਦੀ ਹੈ, ਗੱਲ ਲੋਕਾਂ ਦੀ ਹੈ। ਤੁਸੀਂ ਆਪਣੇ ਨਿੱਜੀ ਹਿੱਤਾਂ ਲਈ ਨੌਜਵਾਨਾਂ ਨੂੰ ਨਹੀਂ ਬੋਲਣ ਦਿੰਦੇ।
ਹੁੰਦਾ ਇਹ ਆ ਵੀ ਜਦੋਂ ਇੱਕ ਸਵਾਲ ਕਰਦਾ, ਦੂਜੇ ਮੋਢੇ ਨੱਪਣ ਲੱਗ ਜਾਂਦੇ।
ਦੂਜੇ, ਨਾ, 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 ਮੇਰੀ ਪਾਰਟੀ ਦਾ ਬੰਦਾ, ਮੇਰਾ ਐਮਐਲਏ, ਮੇਰਾ ਹੋਊ ਐਮਐਲਏ, ਐਮਪੀ, ਅਸੀਂ ਸਵਾਲ ਕਰਾਂਗੇ, ਤੇਰਾ ਐਮਪੀ ਹੋਊਗਾ, ਇਹ ਲੋਕਾਂ ਦਾ। ਇਹ ਸਾਰੇ ਜਿਹੜੇ ਮੇਰੀ ਘੜੰਮ ਚੌਧਰੀ ਨੂੰ ਬੇਨਤੀ ਆ ਵੀਰ ਬਣ ਕੇ, ਤੁਸੀਂ ਨੌਜਵਾਨ ਸਵਾਲ ਕਰਨਗੇ, ਇਹਨਾਂ ਦਾ ਫਰਜ਼ ਆ, ਇਹਨਾਂ ਦਾ ਹੱਕ ਆ, ਇਹ ਸਵਾਲਾਂ ਦੇ ਜਵਾਬ ਦੇਣ ਖੜ ਕੇ ਸੱਥ ਦੇ ਵਿੱਚ। ਠੀਕ ਹੈ ਨਾ ਗੱਲ?
ਨੂੰ ਟਿਕਟ ਦੇਤੀ ਬੀਜੇਪੀ ਨੇ, ਕਿਵੇਂ ਦੇਖਦੇ ਹੋ ਬਾਈ? ਹਿਮਾਚਲ kangana ranaut ਨੂੰ।
ਉਹ ਤਾਂ ਯਾਰ ਸਾਡਾ ਉਹਦਾ ਉਹੋ ਜਿਹੀਆਂ ਗੱਲਾਂ ਦਾ ਉਹਦਾ ਕੋਈ ਉਹਦਾ ਪਾਣੀ 'ਚ ਡਾਂਗਾਂ ਮਾਰਨ ਵਾਲੀ ਗੱਲ ਹੈ, ਹਨਾ। ਉਹਦੇ ਨਾਲ ਨਾ ਆਪਣਾ ਲੈਵਲ ਆ, ਨਾ ਉਹਨੂੰ ਆਪਾਂ ਗਿਣਦੇ ਆ, ਠੀਕ ਹੈ ਨਾ ਗੱਲ, ਨਾ ਸਾਡੀ ਉਹਨਾਂ ਨਾਲ ਬਣੀ ਆ ਲੋਕਾਂ ਨਾਲ ਦਿੱਤੀ ਉਹਦਾ। ਅਸੀਂ ਤਾਂ ਆਪਣੇ ਪੰਜਾਬ ਦੀ ਗੱਲ ਕਰਦੇ ਹਾਂ, ਆਪਦੇ ਪੰਜਾਬ ਨੂੰ ਕਿਵੇਂ ਲੋਕਾਂ ਨੂੰ ਜਾਗਰੂਕ ਕਰਨਾ, ਅਸੀਂ ਆਪਣੀ ਕਮਿਊਨਿਟੀ ਨੂੰ, ਆਪਣੀ ਕੌਮ ਨੂੰ ਕਿਵੇਂ ਜਾਗਰੂਕ ਕਰਨਾ। ਸਾਨੂੰ ਤਾਂ ਨੈਸ਼ਨਲ ਲੈਵਲ ਤੇ ਸਾਨੂੰ ਕਿਸੇ ਪਾਰਟੀ ਨਾਲ ਪਿਆਰ ਨਹੀਂ, ਨਾ ਸਾਨੂੰ ਕੋਈ ਹੈਗਾ। ਸਾਨੂੰ ਤਾਂ ਆਪਣੇ ਪੰਜਾਬ ਦੇ ਲੋਕਾਂ ਨਾਲ, ਇਹਨਾਂ ਭਰਾਵਾਂ ਨਾਲ, ਅਸੀਂ ਇਹਨਾਂ ਬਾਰੇ ਸੋਚ ਰਹੇ ਹਾਂ। ਅਸੀਂ ਤਾਂ ਕਹਿਣਾ ਵੀ ਇਕੱਲੇ ਇਕੱਲੇ ਬੰਦੇ ਦੇ ਹੱਥ 'ਚ ਮਾਈਕ ਫੜਾਉਣਾ, ਇਕੱਲਾ ਇਕੱਲਾ ਬੰਦਾ ਸਵਾਲ ਕਰੇ। ਅਸੀਂ ਤਾਂ ਇੱਥੇ ਤੱਕ ਲੋਕਾਂ ਨੂੰ ਜਾਗਰੂਕ ਕਰਨਾ, ਇਹ ਸਾਡਾ।
ਬਹੁਤ ਬਹੁਤ ਧੰਨਵਾਦ ਭਾਨੇ ਬਾਈ।
Thank you, thank you.
ਹਾਂ, ਸੋ Bhana sidhu ਨਾਲ ਗੱਲਬਾਤ ਕੀਤੀ ਹੈ। ਜੁੜੇ ਰਹੋ Sach Bani ਨਾਲ। ਧੰਨਵਾਦ।